ਦੇਖੋ, ਸਮੇਂ-ਸਮੇਂ ਦੀਆਂ ਸਰਕਾਰਾਂ ਹਮੇਸ਼ਾ ਹੀ ਇਹੋ ਜਿਹੀਆਂ ਸ਼ਤਾਬਦੀਆਂ ਮਨਾਉਂਦੀਆਂ ਜ਼ਰੂਰ ਹੈ, ਕਿਉਂਕਿ ਇਹ ਮੇਰਾ ਖਿਆਲ ਹੈ, ਇਹ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ, ਦੁਨੀਆ ਤੇ ਇੱਕੋ ਇੱਕ ਮਿਸਾਲ ਹੈ, ਕਿਉਂਕਿ ਸਾਡਾ ਧਾਰਮਿਕ ਜਿਹੜਾ ਪੱਖ ਹੈ ਔਰ ਉਹਦੇ ਨਾਲ ਨਾਲ ਸਾਡਾ ਕਿਰਦਾਰ ਜਿਹੜਾ, ਕਿਉਂਕਿ ਇਹ ਸਪਿਰਿਟ ਹੈ ਅਨੰਦਪੁਰ ਸਾਹਿਬ ਦੀ। ਅਸਲੀ ਗੱਲ ਤਾਂ ਇਹ ਹੈ, ਇਹ ਸਿਰਫ ਤੇ ਸਿਰਫ ਸਟੇਜਾਂ ਤੱਕ ਤੇ ਪਬਲਿਸਿਟੀ ਤੱਕ ਹੀ ਨਾ ਰਹਿ ਜਾਵੇ, ਸਿਰਫ ਗੱਲਾਂ ਤੱਕ ਹੀ ਨਾ ਰਹਿ ਜਾਵੇ, ਕਿਉਂਕਿ ਪੰਜਾਬ ਦੇ ਉੱਤੇ ਬਹੁਤ ਵੱਡੇ ਜਿਹੜੇ ਆ ਉਹ ਹਮਲੇ ਹੋ ਰਹੇ, ਚਾਹੇ ਚੰਡੀਗੜ੍ਹ ਦੀ ਗੱਲ ਹੈ, ਚਾਹੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਹੁਣ ਨੈਸ਼ਨਲ ਹਾਈਵੇ ਅਮੈਂਡਮੈਂਟ ਇੱਕ ਬਿੱਲ ਆ ਰਿਹਾ ਔਰ ਉਹਦੇ ਨਾਲ ਨਾਲ ਪਰਮਾਣੂ ਬਿਜਲੀ ਬਾਰੇ ਜਿਹੜਾ ਇੱਕ ਬਿੱਲ ਆ ਰਿਹਾ ਔਰ ਉਹਦੇ ਨਾਲ ਨੈਸ਼ਨਲ ਕਮਿਸ਼ਨ ਆਫ ਐਜੂਕੇਸ਼ਨ ਆ ਰਿਹਾ ਔਰ ਉਹਦੇ ਨਾਲ ਜਿਹੜਾ ਬਿਜਲੀ ਸੋਧ ਬਿੱਲ 2025 ਆ, ਉਹ ਆ ਰਿਹਾ। ਪੰਜ ਬਿੱਲ ਆ ਰਹੇ ਆ ਔਰ ਪੰਜ ਬਿੱਲ ਜਿਹੜੇ ਆ ਉਹ ਪੰਜਾਬ ਦੇ ਔਰ ਸਟੇਟਾਂ ਦੇ ਬਿਲਕੁਲ ਖਿਲਾਫ ਹੈ। ਲੇਕਿਨ ਮੈਨੂੰ ਲੱਗਦਾ, ਕਿਉਂਕਿ ਸਾਡਾ ਕਰਮ ਵੀ ਕਰਨਾ ਤਾਂ ਸਾਡਾ ਫਰਜ਼ ਬਣਦਾ ਔਰ ਉਸ ਕਰਮ ਲਈ ਮੈਂ ਤਾਂ, ਕਿਉਂਕਿ ਭਗਵੰਤ ਮਾਨ ਜੀ ਤਾਂ ਕਹਿੰਦੇ ਆ ਕਿ ਹਾਂ ਵੀ ਪਿਛਲੇ ਸਮੇਂ ਦੇ ਵਿੱਚ ਇਹ ਤਾਂ ਵਿਡਰਾਅ ਹੋ ਗਿਆ ਚੰਡੀਗੜ੍ਹ ਵਾਲਾ, ਲੇਕਿਨ ਆਪਾਂ ਸਾਰਿਆਂ ਨੂੰ ਔਰ ਇਹਨਾਂ ਨੂੰ ਵੀ ਪਤਾ ਹੋਣਾ, ਕਿਉਂਕਿ ਇਹਨਾਂ ਨੇ 8 ਸਾਲ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਕੰਮ ਕੀਤਾ, ਕਿ ਜਦੋਂ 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 ਵੀ ਖਾਸ ਕਰਕੇ ਕੈਬਨਿਟ ਦੇ ਵਿੱਚੋਂ ਅਪਰੂਵਲ ਹੁੰਦੀ ਆ, ਉਹਦੇ ਤੋਂ ਬਾਅਦ ਹੀ ਜਿਹੜੀ ਪਾਰਲੀਮੈਂਟ ਦੀ ਬੁਲੇਟਿਨ ਆ, ਉਹਦੇ ਵਿੱਚ ਇਹ ਛਾਇਆ ਹੁੰਦਾ। ਔਰ ਇਹਦੇ ਵਿੱਚ ਛਾਇਆ ਹੋਇਆ ਸਿਰਫ ਤੇ ਸਿਰਫ ਬੀਜੇਪੀ ਜਿਹੜੀ ਆ, ਉਹ ਇਸ ਨੂੰ ਅੱਗੇ ਵਧਾਉਣਾ ਚਾਹੁੰਦੀ ਆ। ਮੈਨੂੰ ਇੱਥੇ ਕੁਐਸਚਨ ਵੀ ਹੋਇਆ, ਕਹਿੰਦੇ ਜੀ ਪਾਰਟੀਆਂ ਅਲੱਗ-ਅਲੱਗ ਮਨਾ ਰਹੀਆਂ। ਮੈਂ ਕਦੀ ਪਾਰਟੀਆਂ ਦੇ ਤੌਰ ਤੇ ਇਹ ਸਮਾਗਮ ਨਹੀਂ ਹੋਣੇ ਚਾਹੀਦੇ। ਮੈਨੂੰ ਲੱਗਦਾ ਇਹ ਤਾਂ ਸਮੁੱਚੀ ਇਨਸਾਨੀਅਤ ਦੇ ਤੌਰ ਤੇ ਇਹ ਫਿਲਾਸਫੀ ਕੱਲੀ ਅਨੰਦਪੁਰ ਸਾਹਿਬ ਦੀ ਫਿਲਾਸਫੀ ਨਹੀਂ ਹੈ। ਅਨੰਦਪੁਰ ਸਾਹਿਬ ਨੂੰ ਤਾਂ ਸੁਭਾਗ ਪ੍ਰਾਪਤ ਹੋਇਆ। ਅਸਲੀ ਗੱਲ ਹੈ ਦੁਨੀਆ ਦੀ ਫਿਲਾਸਫੀ ਹੈ, ਇੱਕ ਲਾਸਾਨੀ ਸ਼ਹਾਦਤ ਹੈ ਜਿਹਦੇ ਉੱਤੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦੇ ਕੇ ਉਸ ਧਾਰਮਿਕ ਅਕੀਦੇ ਦੀ ਜਿਹੜੀ ਰਾਖੀ ਇਨਸਾਨੀਅਤ ਲਈ ਕੀਤੀ।
ਬਿਆਨ ਆਇਆ, ਕਹਿੰਦੇ ਕਿ ਅਸੀਂ ਤਾਂ ਕੋਈ ਅਫੀਸ਼ੀਅਲ ਸਟੇਟਮੈਂਟ ਇਸ ਚੀਜ਼ ਦੀ ਕੋਈ ਜਾਰੀ ਨਹੀਂ ਕੀਤੀ, ਨਾ ਹੀ ਕੋਈ ਅਫੀਸ਼ੀਅਲ ਸਾਡਾ ਬਿਆਨ ਆਇਆ ਕਿ ਹਾਂਜੀ, ਚੰਡੀਗੜ੍ਹ ਦਾ ਜਿਹੜਾ ਔਰ 131ਵੀਂ ਸੋਧ ਜਿਹੜੀ ਹੈ ਉਹ ਹੋਊਗੀ।
ਦੇਖੋ, ਜਿਹੜਾ ਖਾਸ ਕਰਕੇ ਪਾਰਲੀਮੈਂਟ ਦਾ ਬੁਲੇਟਿਨ ਆ, ਉਹਦੇ ਵਿੱਚ ਕੈਬਨਿਟ ਤੋਂ ਬਿਨਾਂ ਇਹ ਅਪਰੂਵਲ ਨਹੀਂ ਹੁੰਦੀ। ਆਪਾਂ ਸਾਰਿਆਂ ਨੂੰ ਇਸ ਗੱਲ ਦੀ ਸਮਝ ਆ, ਇੰਨੀ ਇਹ ਨਾ ਸਮਝਣ ਕਿ ਪੰਜਾਬੀਆਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ। 2020 ਦੇ ਵਿੱਚ ਇਹਨਾਂ ਨੇ ਬਿਜਲੀ ਸਮਝੌਤੇ ਦੀ ਇਹ ਗੱਲ ਕੀਤੀ ਸੀ ਵੀ ਅਸੀਂ ਸਾਰੀਆਂ ਅਲੱਗ-ਅਲੱਗ ਪਾਰਟੀਆਂ ਨਾਲ, ਸਾਰੇ ਅਲੱਗ-ਅਲੱਗ ਜਥੇਬੰਦੀਆਂ ਨਾਲ ਇਹ ਗੱਲ ਕਰਕੇ ਹੀ ਅਮੈਂਡਮੈਂਟ ਬਿੱਲ ਲਿਆਵਾਂਗੇ, ਲੇਕਿਨ ਹੁਣ 2025 ਦੇ ਵਿੱਚ ਉਹ ਲੈ ਆਂਦਾ।